ਹਾਂਜੀ ਟਾਂਡਾ ਉੜਮੁੜ ਵਾਸੀਓ, ਅੱਜ ਅਸੀਂ ਪਹੁੰਚੇ ਹਾਂ ਬਰਗਰ ਬਾਈਟ ਵਾਲਿਆਂ ਦੇ। ਵਿੱਕੀ, ਇੱਕ ਵਾਰੀ ਦੇਖਣ ਵਾਲੇ ਨੂੰ ਲੋਕੇਸ਼ਨ ਚੈੱਕ ਕਰਾ ਦੇ। ਇਧਰਲੇ ਪਾਸੇ ਮਹੇਸ਼ ਹੋਟਲ ਨੂੰ ਰਾਹ ਨਿਕਲ ਜਾਂਦਾ ਤੇ ਇਧਰਲੇ ਪਾਸੇ ਹਰਗੋਬਿੰਦਪੁਰ ਵੱਲ ਨੂੰ। ਬਰਗਰ ਬਾਈਟ ਦੀ ਮਹੇਸ਼ ਹੋਟਲ ਤੋਂ ਜਿਹੜੀ ਦੂਰੀ ਆ, ਲਗਭਗ ਦੋ ਸੌ ਮੀਟਰ ਦੇ ਕਰੀਬ ਦੂਰੀ ਆ। ਅਸੀਂ ਜਿੱਥੇ ਖੜੇ ਆ, ਉਹ ਸੁੰਦਰ ਪਲਾਜ਼ਾ ਮਾਰਕੀਟ ਆ ਤੇ ਇਹਨਾਂ ਦਾ ਫਰੰਟ ਗੇਟ ਤੇ ਬਿਲਕੁਲ ਬਰਗਰ ਬਾਈਟ ਬਣਿਆ ਹੋਇਆ ਆ। ਆ ਜਾ ਵੀ ਕੀ ਪ੍ਰੋਪਰ ਢੰਗ ਨਾਲ ਇੱਥੋਂ ਦੇ ਓਨਰ ਨਾਲ ਕਰਦੇ ਹਾਂ ਗੱਲਬਾਤ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਆ ਜਾ ਵਿੱਕੀ, ਲੈ ਆ ਕੈਮਰਾ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਹੋਰ ਭਾਈ, ਸਿਹਤਾਂ ਕਿੱਦਾਂ, ਠੀਕ ਹੈ ਜੀ?
ਬਹੁਤ ਵਧੀਆ ਭਾਜੀ।
ਭਾਜੀ, ਸਾਡੀ ਚੱਲਦੀ ਸਕਰੀਨ ਤੇ ਤੁਹਾਡੀ ਵੀਡੀਓ ਦੇਖਦੇ ਪਏ। ਅੱਜ ਅਸੀਂ ਤੁਹਾਡੇ ਪਹੁੰਚੇ ਹੋਏ ਹਾਂ ਇੱਥੇ ਤੇ ਸਾਡੇ ਦੇਖਣ ਵਾਲਿਆਂ ਨੂੰ ਦੱਸ ਦਿਓ ਤੁਸੀਂ ਕਿਹੜਾ ਫੂਡ ਤਿਆਰ ਕਰਦੇ ਹੋ, ਕਿਹੜਾ ਤੁਹਾਡੇ ਤੋਂ ਜਿਹੜਾ ਸਪੈਸ਼ਲ ਫੂਡ ਹੈਗਾ ਆ, ਉਹ ਸਾਡੇ ਦੇਖਣ ਵਾਲਿਆਂ ਨੂੰ ਜ਼ਰੂਰ ਦੱਸ ਦਿਓ।
ਹਾਂਜੀ। ਸਾਡੇ ਕੋਲ ਭਾਜੀ ਮੇਨਲੀ ਆਪਣਾ ਫਾਸਟ ਫੂਡ ਦੀ ਕੈਟਾਗਰੀ ਆ ਜਾਂਦੀ ਹੈ, Cafe style.
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲ ਕੌਫੀ ਆ ਜਾਂਦੀ ਹੈ, ਸ਼ੇਕ, burger, pizza, ਰੈਪ ਅਤੇ ਚਿਕਨ ਦੇ ਸਨੈਕਸ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਸਾਡੀ ਜਿਹੜੀ ਸਪੈਸ਼ਲਿਟੀ ਆ, ਉਹ ਆਪਣੀ ਪੀਜ਼ਾ 'ਚ ਆ ਜਾਂਦੀ ਹੈ, ਕਿਉਂਕਿ ਜਿਹੜਾ ਸਾਡਾ ਬੇਸ ਹੁੰਦਾ ਆ, ਫਰੈਸ਼ਲੀ ਆਪਾਂ ਹੁਣੇ ਉਹ ਔਨ the spot ਬਣਾਈਦਾ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕਿ ਉਹਨੂੰ ਆਪਾਂ ਕੋਈ ਪ੍ਰੀ ਬੇਸ ਨਹੀਂ ਯੂਜ਼ ਕਰਦੇ, ਨਾ ਬਾਜ਼ਾਰੋਂ ਲਿਆ ਕੇ, ਖੁਦ ਬਣਾ ਕੇ ਉਹਦਾ ਰੈਡੀ ਕਰਕੇ ਡੋ, ਫਿਰ ਉਹਦਾ ਬੇਸ ਬਣਾਉਂਦੇ ਹਾਂ ਅਤੇ ਉਹ ਆਪਾਂ ਜਦੋਂ ਕਰ ਖਾਂਦੇ ਹਾਂ, ਉਹ ਸਾਨੂੰ ਇੱਕਦਮ ਫਰੈਸ਼ ਲੱਗਦਾ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਜਿਹੜਾ ਸਹੀ ਸਾਡੇ ਭਾਅ ਜੀ ਆਪਣੇ ਚਿਕਨ ਆ ਜਾਂਦੇ ਆ, ਚਿਕਨ ਦੇ ਸਨੈਕਸ।
ਠੀਕ ਹੈ ਜੀ।
ਉਹਦਾ ਇੱਦਾਂ ਹੁੰਦਾ ਆ ਕਿ ਆਪਣਾ ਜਿਹੜਾ ਚਿਕਨ ਆ, ਇੱਕ ਤਾਂ ਉਹ ਲੋਕਲ ਨਹੀਂ ਹੁੰਦਾ, ਉੱਦਾਂ ਬਾਕੀ ਕਿਤੇ ਲੋਕਲ ਹੁੰਦਾ ਹੋਏਗਾ, ਬਟ ਆਪਾਂ ਲੋਕਲ ਨਹੀਂ ਲਿਆਂਦੇ।
ਹਾਂਜੀ ਹਾਂਜੀ। ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਸਾਡੀ ਮਤਲਬ ਪੱਕੀ ਗੱਡੀ ਆਉਂਦੀ ਅੰਮ੍ਰਿਤਸਰੋਂ ਅਤੇ ਉਹਨਾਂ ਨੇ ਦੇ ਕੇ ਜਾਣਾ ਹਮੇਸ਼ਾ ਸਾਨੂੰ।
ਠੀਕ ਹੈ ਜੀ। ਠੀਕ ਹੈ ਜੀ।
ਉਹ ਇੱਕ ਤਾਂ ਸੋਫਟ ਹੁੰਦਾ ਆ, ਵਧੀਆ ਹੁੰਦਾ ਆ ਅਤੇ ਉਹ ਵੀ ਥੋੜ੍ਹਾ ਕੋਸਟਲੀ ਵੀ ਪੈ ਜਾਂਦਾ।
ਓਕੇ ਜੀ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਭਾਅ ਜੀ ਉਹਦੀ ਜਿਹੜੀ ਆਪਾਂ ਸਟ ਕ੍ਰਮਿੰਗ ਕਰਦੇ ਹਾਂ, ਉਹ ਵੀ ਸਾਰੀ ਆਪਣੀ ਹੈਂਡਮੇਡ ਹੋਣੀ, ਖੁਦ ਹੋਣੀ ਆ।
ਠੀਕ ਹੈ ਜੀ।
ਅਤੇ ਇੱਕ ਬਹੁਤ ਵੱਡੀ ਮੀਨਸ ਮਿਸਕਨਸੈਪਸ਼ਨ ਹੁੰਦੀ ਕਿ ਮਤਲਬ ਕਿ ਵੈਜ ਅਤੇ ਨੋਨ ਵੈਜ ਦਾ ਸੇਮ ਹੋਏਗਾ, ਬਟ ਸਾਡੇ ਇੱਦਾਂ ਬਿਲਕੁਲ ਹੀ ਡਿਫਰੈਂਟ ਆ।
ਹਾਂਜੀ। ਠੀਕ ਹੈ ਜੀ।
ਸਾਡਾ ਜਿਹੜਾ ਇੱਕ ਇੱਕ ਪਾਸਾ ਆ, ਇੱਧਰਲੀ ਸਾਈਡ ਸਾਡੀ ਜਿਹੜੀ ਕਿਚਨ ਦੀ, ਉਹ ਸਾਰੀ ਵੈਜ ਦੀ ਆ, ਮਤਲਬ ਬਰਗਰ ਸਭ ਮੇਕ ਲਾਈਨਸ ਵੱਖਰੀਆਂ ਹੋ ਜਾਂਦੀਆਂ ਆ ਅਤੇ ਚਿਕਨ ਦੀਆਂ ਵੱਖਰੀ ਸਾਈਡ ਹੁੰਦੀਆਂ, ਉਹ ਸਭ ਵੱਖਰਾ ਹੋ ਜਾਂਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਹੜੀ ਆਪਣੀ ਐਫ ਐਸ ਆਈ ਦੀ ਹੁੰਦੀ ਆ, ਗਾਈਡਲਾਈਨਸ ਹੁੰਦੀ ਆ, ਉਹ ਸਭ ਦਾ ਫੋਲੋ ਕੀਤਾ ਗਿਆ ਆ, ਮਤਲਬ ਕਿ ਕੋਈ ਕੰਪਲੇਨ ਵਾਲੀ ਗੱਲ ਨਹੀਂ ਹੈ ਗੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਹੜੀਆਂ ਸਾਡੀਆਂ ਸਬਜ਼ੀਆਂ ਹੁੰਦੀਆਂ ਆ, ਅਸੀਂ ਖੁਦ ਫਾਰਮਰ ਆ, ਤੁਹਾਨੂੰ ਪਤਾ ਹੈ ਨਾ।
ਹਾਂਜੀ। ਠੀਕ ਹੈ ਜੀ। ਮੈਂ ਖੁਦ ਹੀ ਤੁਸੀਂ ਘਰ ਤਿਆਰ ਬੀਜਦੇ ਆ ਖੇਤਾਂ ਦੇ ਵਿੱਚ ਹੀ, ਹੈ ਨਾ?
ਹਾਂਜੀ, ਮਤਲਬ ਸਾਡੇ ਖੇਤਾਂ ਵਿੱਚ ਆਪਾਂ ਜ਼ਿਆਦਾ ਤਾਂ ਕੁਛ ਨਹੀਂ ਹੁੰਦਾ ਸਾਡੇ, ਮਤਲਬ ਪਿਆਜ਼ ਹੁੰਦੇ ਨੇ ਜਿਹੜੇ ਮਤਲਬ ਬਾਹਰੋਂ ਆ ਜਾਣਗੇ ਜਾਂ ਕੁਛ ਹੈ ਨਾ। ਜਦੋਂ ਸਾਡੀ ਲੈਟਸ ਹੁੰਦੀ ਆ, ਉਹ ਅਸੀਂ ਖੁਦ ਬੀਜਦੇ ਹਾਂ।
ਠੀਕ ਹੈ ਜੀ।
ਉਹ ਤਾਂ ਕਾਫੀ ਜਗ੍ਹਾ ਸਪਲਾਈ ਵੀ ਹੁੰਦੀ ਹੈ ਸਾਡੀ।
ਜਿੱਦਾਂ ਭਾਜੀ ਇੱਕ ਵਾਰੀ ਸਾਡੇ ਦੇਖਣ ਵਾਲਿਆਂ ਨੂੰ ਦੱਸ ਦਿਓ, ਜਿੱਦਾਂ ਕਿਸੇ ਨੇ ਪਾਰਟੀ ਕਰਨੀ ਹੋਵੇ, ਕਿੱਟੀ ਪਾਰਟੀ ਕਰਨੀ ਹੋਵੇ, ਤੁਹਾਡੇ ਤੋਂ ਉਹ ਸੁਵਿਧਾ ਉਪਲਬਧ ਹੈ?
ਜੀ ਭਾਅ ਜੀ, ਆਪਣੇ ਕੋਲ ਸੁਵਿਧਾ ਸਾਰੀ ਉਪਲਬਧ ਹੈ। ਆਪਾਂ ਈਵਨ ਡੈਕੋਰੇਸ਼ਨ ਵੀ ਕਰ ਦਈਦੀ ਹੈ।
ਠੀਕ ਹੈ ਜੀ।
ਅਤੇ ਮੈਂ ਤੁਹਾਨੂੰ ਸ਼ੋਰਟ ਦੇਵਾਂਗਾ, ਆਪਣੇ ਕੋਲ ਹੈਗੀ, ਆਪਾਂ ਡੈਕੋਰੇਸ਼ਨ ਕੀਤੀ ਹੋਈ ਕਈ ਥਾਵਾਂ ਦੀ।
ਠੀਕ ਹੈ ਜੀ।
ਅਤੇ ਆਪਣੀ ਜਿਹੜਾ ਫਸਟ ਫਲੋਰ ਹੈ ਇਹਦੇ ਉੱਪਰ, ਉਹ ਸਾਰਾ ਇਸੇ ਵਿੱਚ ਹੀ ਆ, ਮਤਲਬ ਉੱਥੇ ਆਪਣੀ ਪਾਰਟੀਜ਼ ਹੀ ਹੁੰਦੀਆਂ ਆ, ਕਿਟੀ ਪਾਰਟੀਜ਼ ਹੋ ਜਾਂਦੀਆਂ, ਬਰਥਡੇ ਪਾਰਟੀ ਹੋ ਜਾਂਦਾ, ਛੋਟਾ ਮੋਟਾ ਗੈਟ ਟੂਗੇਦਰ ਜਿੱਦਾਂ ਹੁੰਦਾ ਨਾ, ਉਹ ਸਭ ਹੋ ਜਾਂਦਾ।
ਠੀਕ ਹੈ ਠੀਕ ਹੈ ਜੀ, ਉੱਪਰ ਫਲੋਰ। ਠੀਕ ਹੈ ਜੀ। ਠੀਕ ਹੈ ਜੀ। ਉਹ ਬਾਕੀ ਭਾਜੀ ਅਸੀਂ ਸ਼ਾਰਟ ਚੱਲਦੀ ਸਕਰੀਨ ਤੇ ਚਲਾ ਦੇਵਾਂਗੇ, ਸਾਡੇ ਦੇਖਣ ਵਾਲਿਆਂ ਨੂੰ ਵੀ ਪਤਾ ਚੱਲ ਜਾਊਗਾ, ਹਨਾ।
ਹਾਂ
ਬਾਕੀ ਵਾਰੀ ਤੁਹਾਡੇ ਚੱਲਦੀ ਸਕਰੀਨ ਤੇ ਨੰਬਰ ਵੀ ਮੈਂਸ਼ਨ ਕਰ ਦੇਣਾ। ਤੁਸੀਂ ਡਿਲੀਵਰੀ ਤਾਂ ਕਰ ਹੀ ਦਿੰਦੇ ਹੋ ਨੇ, ਕਿੰਨੇ ਕਿਲੋਮੀਟਰ?
ਹਾਂਜੀ ਭਾਜੀ, ਡਿਲੀਵਰੀ ਭਾਜੀ ਕਰ ਦਈਦੀ ਆਪਾਂ, ਜਿੰਨਾ ਦਾ ਆਪਣਾ ਟਾਂਡੇ ਦਾ ਸ਼ਹਿਰ ਦਾ ਏਰੀਆ ਆ, ਸਾਰਾ ਫ੍ਰੀ ਡਿਲੀਵਰ ਹੋ ਜਾਂਦਾ ਹੈ ਨਾ ਐਨੀ ਟਾਈਮ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿੱਦਾਂ ਆਪਣਾ ਪਿੰਡ ਪੈ ਜਾਂਦੇ, ਥੋੜ੍ਹਾ ਦੂਰ ਪੈ ਜਾਂਦੇ ਹੈ ਨਾ, ਉਹ ਫਿਰ ਆਪਾਂ ਉਹੀ ਕੋਈ ਦਸ ਕੁ ਕਿਲੋਮੀਟਰ ਦੇ ਰੇਡੀਅਸ 'ਚ ਕਰ ਦਈਦੀ ਆ ਡਿਲੀਵਰੀ।
ਠੀਕ ਹੈ ਜੀ। ਠੀਕ ਹੈ।
ਉਹਦਾ ਬਟ ਥੋੜ੍ਹਾ ਬਹੁਤਾ ਚਾਰਜ ਆਉਂਦਾ, ਉਹ ਔਨ The spot ਦੱਸ ਦਾਂਗੇ ਜਿੰਨਾ ਵੀ ਜਿੰਨੇ ਕਿਲੋਮੀਟਰ ਤੱਕ ਜਾਣਾ ਹੋਏਗਾ।
ਚਾਰਜਸ ਲੱਗਦੇ। ਹਾਂਜੀ ਭਾਜੀ, ਜਿੱਦਾਂ ਕਿਸੇ ਨੇ ਕੰਮ ਸਿੱਖਣਾ ਹੋਵੇ, ਤੁਸੀਂ ਉਹ ਸਿਖਾ ਸਕਦੇ ਆ? ਸਾਡੇ ਦੇਖਣ ਵਾਲੇ ਨੂੰ ਜ਼ਰੂਰ ਦੱਸ ਦਿਓ।
ਹਾਂਜੀ ਭਾਜੀ, ਜਿੱਦਾਂ ਕਿਸੇ ਨੇ ਕੰਮ ਸਿੱਖਣਾ ਆ, ਉਹਦੇ ਟ੍ਰੇਨਿੰਗ ਚਾਰਜਿਸ ਹੁੰਦੇ ਨੇ, ਉਹ ਕੋਈ ਆਪਣਾ ਪੇ ਕਰਕੇ ਅਤੇ ਜਿੰਨੇ ਉਹਨਾਂ ਦਾ ਟਾਈਮ ਪੀਰੀਅਡ ਆਪਾਂ ਡਿਸਾਈਡ ਹੁੰਦਾ ਆ ਕਿ ਇੰਨੇ ਟਾਈਮ ਵਿੱਚ, ਵੈਸੇ ਤਾਂ ਦੋ ਤੋਂ ਤਿੰਨ ਮਹੀਨੇ ਆਰਾਮ ਨਾਲ ਲੱਗਦੇ ਕੰਮ ਸਿੱਖਣ ਨੂੰ, ਅਤੇ ਉਹਦੇ ਵਿੱਚ ਉਹ ਬੰਦਾ ਕੰਮ ਸਿੱਖ ਸਕਦਾ, ਕੋਈ ਵੀ ਹੋ ਸਕਦਾ, ਆਪਾਂ ਸਿਖਾ ਦਾਂਗੇ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ।
ਅਤੇ ਉਸ ਤੋਂ ਬਾਅਦ ਭਾਜੀ ਆਪਾਂ ਨੂੰ ਨਾ ਇੱਕ ਰਿਕੁਆਇਰਮੈਂਟ ਵੀ ਆ ਸਟਾਫ ਦੀ, ਮੇਨਲੀ ਸਾਨੂੰ ਇੱਕ ਫਰੰਟ ਡੈਸਕ 'ਤੇ ਕਿਸੇ ਦੀ ਲੋੜ ਆ, ਜਿੱਦਾਂ ਕੋਈ ਲੜਕਾ ਹੋਵੇ, ਕੋਈ ਲੜਕੀ ਹੋਵੇ, ਜਿਹਨੂੰ ਆਪਣਾ ਸਿਸਟਮ ਚਲਾਉਣਾ ਆਉਂਦਾ ਹੋਵੇ ਅਤੇ ਆਪਣੀ ਕਮਿਊਨੀਕੇਸ਼ਨ ਵਧੀਆ ਹੋਵੇ ਜਿਹਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ।
ਹਾਂਜੀ, ਅਤੇ ਇੱਕ ਸਾਨੂੰ ਲੋੜ ਹੈ ਸ਼ੈਫ ਦੀ, ਚਾਹੇ ਕੋਈ ਅਨਟ੍ਰੇਨਡ ਹੋਏ, ਕਿਸੇ ਨੇ ਕੰਮ ਮਤਲਬ ਕਿ ਨਹੀਂ ਆਉਂਦਾ, ਫਰੈਸ਼ਰ ਹੋਵੇ, ਜਿਹਨੇ ਸਾਡੇ ਟਿਕਣਾ ਆ, ਮਤਲਬ ਛੇ ਮਹੀਨੇ ਕੋਈ ਸਾਲ ਕੱਢਣਾ ਆ, ਉਹ ਆ ਸਕਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਉਹ ਸੈਲਰੀ ਹੋਏਗੀ ਸਟਾਰਟਿੰਗ, ਅਤੇ ਉਹਦੇ ਵਿੱਚ ਫਿਰ ਆਪਾਂ ਬਾਕੀ ਗੱਲ ਕਰ ਲਾਂਗੇ ਜਦੋਂ ਕੋਈ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਭਾਜੀ ਅਸੀਂ ਤੁਹਾਡਾ ਚੱਲਦੀ ਸਕਰੀਨ ਤੇ ਨੰਬਰ ਮੈਂਸ਼ਨ ਕਰ ਦੇਵਾਂਗੇ, ਠੀਕ ਹੈ ਜੀ।
ਹਾਂਜੀ
ਜਿਸ ਨੇ ਕੰਮ ਸਿੱਖਣਾ ਹੋਵੇ, ਜੌਬ ਕਰਨੀ ਹੋਵੇ, ਉਹ ਤੁਹਾਡੇ ਨਾਲ ਕੰਟੈਕਟ ਕਰ ਲਊਗਾ ਜਾਂ ਤੁਹਾਡੇ ਨਾਲ ਇੱਥੇ ਪੁੱਜਦਾ ਹੋ ਜਾਊਗਾ।
ਹਾਂਜੀ ਭਾਜੀ।
ਠੀਕ ਹੈ ਜੀ। ਹੋਰ ਭਾਜੀ ਸਾਡੇ ਦੇਖਣ ਵਾਲਿਆਂ ਨੂੰ ਹੋਰ ਜਾਣਕਾਰੀ ਦੇ ਦਿਓ, ਤੁਹਾਡੇ ਉੱਪਰ ਸੀਟਿੰਗ ਦਾ ਵੀ ਪ੍ਰਬੰਧ ਹੈਗਾ ਜੀ?
ਹਾਂਜੀ ਭਾਜੀ, ਸਿਟਿੰਗ ਦਾ ਆਪਣੇ ਪੂਰਾ ਪ੍ਰਬੰਧ ਹੈਗਾ। ਜਿਹੜਾ ਸਾਡਾ ਫਸਟ ਫਲੋਰ ਆ, ਉਹ ਇੱਕ ਹਾਲ ਆ, ਅਤੇ ਉਹਦੇ ਵਿੱਚ ਆਪਾਂ ਬਰਥਡੇ ਪਾਰਟੀਜ਼ ਵੀ ਕਰ ਦਈਦੀਆਂ ਅਰੇਂਜ, ਅਤੇ ਉਹਦੀ ਡੈਕੋਰੇਸ਼ਨ ਵੀ ਹੋ ਜਾਂਦੀ ਆ, ਅਤੇ ਉਸ ਡੈਕੋਰੇਸ਼ਨ ਦੇ ਚਾਰਜਿਸ ਹੁੰਦੇ ਨੇ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਬਟ ਜੇ ਕਿਸੇ ਨੇ ਉੱਦਾਂ ਹੀ ਮਤਲਬ ਨੋਰਮਲ ਆਪਣਾ ਸੈਲੀਬ੍ਰੇਟ ਕਰਨਾ, ਡੈਕੋਰੇਸ਼ਨ ਨਹੀਂ ਵੀ ਕਰਵਾਉਣੀ ਹੈ ਨਾ, ਉਹ ਵੀ ਆਪਣਾ ਕੋਈ ਹਾਲ ਦਾ ਕੋਈ ਚਾਰਜ ਨਹੀਂ ਹੈ, ਜਿਹੜਾ ਸਾਡਾ ਔਡਰ ਆ ਬਸ ਉਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਉਹੀ ਹੈ ਜੀ, ਠੀਕ ਹੈ ਜੀ।
ਹਾਂਜੀ, ਅਤੇ ਬਾਕੀ ਉਹਦੇ ਵਿੱਚ ਸਾਡੀਆਂ ਕਈ ਕਿਟੀ ਪਾਰਟੀਜ਼ ਹੁੰਦੀਆਂ ਨੇ ਅਤੇ ਕਈ ਉੱਧਰ ਬਿਜਨਸ ਦੀ ਮੀਟਿੰਗ ਜਿੱਦਾਂ ਹੈ ਨਾ, ਉਹ ਵੀ ਹੋ ਜਾਂਦੀਆਂ ਨੇ।
ਪਾਰਟੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਕੋਈ ਜੇ ਕਿਸੇ ਨੇ ਕਰਨੀ ਹੈ ਹੈ ਨਾ, ਆਪਣਾ ਕੋਈ ਇੱਕ ਦਿਨ ਪਹਿਲਾਂ ਐਡਵਾਂਸ 'ਚ ਸਾਨੂੰ ਥੋੜ੍ਹਾ ਟਾਈਮ ਪਤਾ ਹੋਵੇ, ਜੇ ਆਪਾਂ ਡੈਕੋਰੇਸ਼ਨ ਕਰਨੀ ਆ, ਆਪਾਂ ਥੋੜ੍ਹਾ ਮਟੀਰੀਅਲ ਐਡਜਸਟ ਕਰ ਲਾਂਗੇ।
ਹਾਂਜੀ, ਪਤਾ ਹੋਵੇ, ਹਾਂਜੀ। ਠੀਕ ਹੈ ਜੀ।
ਅਤੇ ਮੋਰ ਓਵਰ ਕੋਈ ਇੱਦਾਂ ਹੁੰਦਾ ਨਾ, ਕਿਸੇ ਦਿਨ ਸੇਮ ਪਾਰਟੀਜ਼ ਹੋ ਜਾਂਦੀਆਂ ਦੋ ਕਿਸੇ ਦਿਨ ਤਿੰਨ, ਫਿਰ ਉਹ ਬਹੁਤ ਔਖਾ ਹੋ ਜਾਂਦਾ।
ਫਿਰ ਔਖਾ ਹੋ ਜਾਂਦਾ, ਮਤਲਬ ਪਹਿਲਾਂ ਬੁੱਕ ਕਰਾ ਕਰਾ ਲਵੇ ਨਾ।
ਹਾਂਜੀ, ਪਹਿਲਾਂ ਪਹਿਲਾਂ ਬੁਕਿੰਗ ਹੋਵੇ ਜ਼ਿਆਦਾ ਵਧੀਆ।
ਠੀਕ ਹੈ ਜੀ। ਚਲੋ ਭਾਜੀ, ਸਾਡੇ ਦੇਖਣ ਵਾਲਿਆਂ ਨੂੰ ਤੁਸੀਂ ਉੱਪਰ ਵੀ ਦਿਖਾ ਦਿਓ। ਆ ਜਾ ਵਿੱਕੀ, ਉੱਪਰ ਚੱਲਦੇ ਆ।
ਹਾਂਜੀ ਭਾਜੀ, ਆਪਾਂ ਆਪਾਂ ਉੱਪਰ ਚੱਲਾਂਗੇ ਫਿਰ।
ਵਿੱਕੀ ਨਾਲ ਹੀ ਲੈ ਆ ਮਾਰ ਕੈਮਰਾ, ਆ ਜਾ।
ਉੱਪਰ ਚੱਲਦੇ ਆ।
ਆਹ ਆਪਣਾ ਸਾਰਾ ਪ੍ਰਬੰਧ ਆ ਸਿਟਿੰਗ ਦਾ ਫਸਟ ਫਲੋਰ ਦਾ।
ਠੀਕ ਹੈ ਜੀ। ਹਾਂਜੀ।
ਇੱਥੇ ਫਿਲਹਾਲ ਆਪਾਂ ਚੇਅਰਸ ਘੱਟ ਵੀ ਰੱਖੀਆਂ ਹੋਈਆਂ ਨੇ, ਕਿਉਂਕਿ ਜਗ੍ਹਾ ਵੀ ਹੁਣ ਨਾ ਆਕੂਪਾਈਡ ਕਰਦੀਆਂ।
ਠੀਕ ਹੈ ਜੀ।
ਬਾਕੀ ਜਦੋਂ ਪਾਰਟੀ ਹੋਣੀ, ਆਪਾਂ ਹੋਰ ਆਪਾਂ ਚੇਅਰਸ ਵੀ ਲਗਾ ਦਾਂਗੇ, ਹੋਰ ਸੋਫੇ ਵੀ ਲੱਗ ਜਾਣਗੇ।
ਠੀਕ ਹੈ ਜੀ। ਓਕੇ ਜੀ।
ਤੇ ਆਹ ਕੋਈ ਮਤਲਬ ਕੱਲ੍ਹ ਦੀ ਸੀਗੀ ਪਾਰਟੀ, ਥੋੜ੍ਹੀ ਬਹੁਤੀ ਬਚੀ ਆ ਇਹਨਾਂ ਦੀ, ਬਾਕੀ ਮਤਲਬ ਖਤਮ ਹੋ ਗਈ।
ਠੀਕ ਹੈ ਜੀ। ਓਕੇ ਜੀ।
ਇੱਥੇ ਸਾਰਾ ਸੀਗਾ, ਇੱਕ ਆਪਾਂ ਪ੍ਰੋਪਰ ਡੈਕੋਰੇਸ਼ਨ ਕਰਦੇ, ਤੁਹਾਨੂੰ ਮੈਂ ਵੀਡੀਓ ਤੁਹਾਡੇ ਸ਼ਾਰਟਸ ਆਪਾਂ ਲਾ ਲਾਂਗੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੋਰ ਓਵਰ ਭਾਜੀ, ਜਿਹੜਾ ਸਾਡਾ ਫਸਟ ਫਲੋਰ ਆ, ਇਹਦੇ ਵਿੱਚ ਆਪਣੀ ਹੈਵਮੋਰ ਦਾ ਆਈਸਕ੍ਰੀਮ ਪਾਰਲਰ ਵੀ ਹੈਗਾ ਆ।
ਓਕੇ ਜੀ। ਠੀਕ ਹੈ ਜੀ। ਇੱਕ ਇੱਕ ਵਾਰੀ ਨੇੜੇ ਤੋਂ ਕੈਮਰਾ ਮਾਰ ਕੇ ਦਿਖਾ ਦੇ ਸਾਡੇ ਦੇਖਣ ਵਾਲਿਆਂ ਨੂੰ। ਆ ਜਾ, ਨਾਲ ਹੀ ਲਿਆ ਕੈਮਰਾ। ਆਈਸਕ੍ਰੀਮ ਹੋ ਗਈ, ਮਟਕਾ ਕੁਲਫੀ।
ਆਪਣੇ ਕੋਲ ਭਾਜੀ ਸਾਰੇ ਗੈਲਨ ਹੈਗੇ ਨੇ ਤੇ ਕਸਾਟਾਸ ਅਵੇਲੇਬਲ ਨੇ।
ਕੈਮਰਾ ਮਾਰ ਦੇ ਇੱਕ ਵਾਰੀ ਨੇੜੇ ਤੋਂ। ਠੀਕ ਹੈ ਜੀ।
ਹੋਰ ਆਪਣੇ ਕੋਲ ਇੰਪਲਸਿਸ ਆ, ਮਟਕਾਸ ਆ, ਕੇਕ ਹੈਗੇ ਆ ਹੈਵਮੋਰ ਦੇ।
ਠੀਕ ਹੈ ਜੀ।
ਸਾਡੇ ਕੋਲ ਮਤਲਬ ਸਾਰੇ ਫਲੇਵਰ ਜਿੰਨੇ ਕਰਦੇ ਹੈਵਮੋਰ 'ਚ।
ਠੀਕ ਹੈ ਜੀ।
ਤੇ ਬਾਕੀ ਆਪਣੇ ਕੋਲ ਇਹ ਮਟਕੇ ਆ ਜਾਂਦੇ ਨੇ, ਕੋਨਸ ਆ ਜਾਂਦੇ, ਚਾਕਲੇਟ ਕੋਨ, ਆਪਣੇ ਸੈਂਡਵਿਚ ਤੇ ਹੋਰ ਕਈ ਚੀਜ਼ਾਂ।
ਸੈਂਡਵਿਚ ਵੀ ਨਾ। ਠੀਕ ਹੈ ਜੀ। ਫਲੇਵਰ ਭਾਜੀ ਤੁਹਾਡੇ ਤੋਂ ਸਾਰੇ ਮਿਲ ਜਾਣਗੇ ਕੇਕ ਦੇ?
ਹਾਂਜੀ ਭਾਜੀ, ਸਾਰੇ ਮਿਲ ਜਾਣਗੇ।
ਠੀਕ। ਸਾਡੇ ਦੇਖਣ ਵਾਲਿਆਂ ਨੂੰ ਕੋਈ ਤੁਹਾਡੇ ਤੋਂ ਆਫਰ ਦੀ ਸੁਵਿਧਾ ਹੈਗੀ ਤਾਂ ਉਹ ਵੀ ਸਾਨੂੰ ਦੱਸ ਦਿਓ।
ਹਾਂਜੀ ਭਾਜੀ, ਜਿੱਦਾਂ ਆਪਣਾ ਕੋਈ ਫੈਸਟਿਵ ਸੀਜ਼ਨ ਹੁੰਦਾ ਆ ਜਾਂ ਫੈਸਟੀਵਲ ਹੁੰਦੇ ਨੇ ਹਨਾ, ਫਿਰ ਆਪਣੇ ਕਾਫੀ ਆਫਰਸ ਹੁੰਦੀਆਂ, ਯੂਨੀਕ ਆਫਰਸ ਲਾਈ ਦੀਆਂ ਆਪਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇੱਕ ਤਾਂ ਸਾਡੀ ਪੱਕੀ ਆਫਰ ਰਹਿੰਦੀ ਰਹਿੰਦੀ ਆ ਹਰ ਸੰਡੇ ਦੀ, ਮਤਲਬ ਸੰਡੇ ਆਪਣਾ pizza buy one get one ਹੁੰਦਾ ਆ, ਤੇ ਉਹੀ ਆਪਣਾ ਮੀਡੀਅਮ ਤੇ ਲਾਰਜ ਤੇ ਆਫਰ ਹੁੰਦੀ ਆ, ਤੇ ਕੋਈ ਉਹ 'ਚ ਕੁਆਂਟੀਟੀ ਨਹੀਂ ਘੱਟਦੀ, ਜੋ ਆਪਾਂ ਉੱਦਾਂ ਦੇਈਦਾ ਉਹੀ ਦਿੰਦੇ
ਸੰਡੇ ਦੀ, ਅੱਛਾ। ਬਾਈ ਵਨ ਗੈਟ ਵਨ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਜਿੱਦਾਂ ਭਾਜੀ ਤੁਸੀਂ ਆਫਰ ਦੀ ਗੱਲ ਕੀਤੀ ਆ, ਜੇ ਜਿੱਦਾਂ ਆਰਡਰ ਕਰਨਾ ਹੋਵੇ ਉਹ ਤੁਸੀਂ ਕਰ ਸਕਦੇ ਆ?
ਹਾਂ। ਹਾਂਜੀ। ਆਫਰ ਹਾਂਜੀ ਭਾਜੀ, ਹੋ ਜਾਂਦਾ ਆ।
ਹਾਂਜੀ। ਤੇ ਇੱਥੇ ਬਹਿ ਕੇ ਖਾ ਸਕਦੇ ਆ?
ਨਹੀਂ ਨਹੀਂ, ਆਰਡਰ ਵੀ ਹੋ ਜਾਂਦਾ ਹੈ, ਡਿਲੀਵਰੀ ਵੀ ਹੋ ਜਾਂਦੀ ਉਹਦੀ।
ਠੀਕ ਹੈ ਜੀ। ਸਾਡੇ ਦੇਖਣ ਵਾਲੇ ਨੂੰ ਇੱਕ ਵਾਰੀ ਲੋਕੇਸ਼ਨ ਪ੍ਰੋਪਰ ਢੰਗ ਨਾਲ ਜ਼ਰੂਰ ਦੱਸ ਦਿਓ, ਜਿਨ੍ਹਾਂ ਨੂੰ ਪਹੁੰਚਣ ਵਿੱਚ ਆਸਾਨੀ ਹੋਵੇ।
ਹਾਂਜੀ ਭਾਜੀ, ਆਪਣੀ ਲੋਕੇਸ਼ਨ ਸੁੰਦਰ ਪਲਾਜ਼ਾ ਮਾਰਕੀਟ ਦੇ ਵਿੱਚ ਫਸਟ ਸ਼ਾਪ ਆ।
ਠੀਕ ਹੈ ਜੀ।
ਜਦੋਂ ਆਪਾਂ ਇੱਧਰਲੀ ਫਸਟ ਐਗਜ਼ਿਟ ਤੋਂ ਆਉਂਦੇ ਆ ਬਾਈਪਾਸ ਵੱਲੋਂ, ਜਿਹੜਾ ਆਪਣਾ ਪਹਿਲੀ ਐਂਟਰੈਂਸ ਆ ਸੁੰਦਰ ਪਲਾਜ਼ਾ ਮਾਰਕੀਟ ਦੀ, ਸਾਹਮਣੇ ਬਰਗਰ ਬਾਈਟ ਆਪਣਾ ਦਿਖ ਜਾਣਾ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਆਪਾਂ ਥੋੜਾ ਇੱਧਰ ਦੇਖਦੇ ਆ ਤੇ ਸਾਡੇ ਨਾਲ ਹੀ ਮਹਿੰਦਰਾ ਕੋਟਕ ਬੈਂਕ ਆ ਜਾਂਦੀ ਆ, ਤੇ ਉਧਰ ਆਪਣਾ ਟਾਂਡੇ ਦਾ ਪੁਲ ਆ, ਸ਼੍ਰੀ ਹਰਗੋਬਿੰਦਪੁਰ ਰੋਡ ਤੇ ਜਾਜਾ ਬਾਈਪਾਸ।
ਠੀਕ ਹੈ ਜੀ। ਰੋਡ ਆ ਜੀ, ਠੀਕ ਹੈ ਜੀ। ਇੱਕ ਵਾਰੀ ਵਿੱਕੀ ਨੇੜੇ ਤੋਂ ਕੈਮਰਾ ਮਾਰ ਕੇ ਦਿਖਾ ਦੇ, ਸੁੰਦਰ ਪਲਾਜ਼ਾ ਮਾਰਕੀਟ ਦੇ ਬਿਲਕੁਲ ਫਰੰਟ ਗੇਟ ਤੇ ਆ। ਮੈਂ ਇੱਕ ਵਾਰੀ ਦੇਖਣ ਵਾਲਿਆਂ ਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ। ਬਹੁਤ ਸਾਫ਼ ਸੁਥਰਾ ਭਾਜੀ ਉਹਨਾਂ ਦਾ ਫੂਡ ਆ, ਸਫਾਈ ਦਾ ਵੀ ਪੂਰਾ ਪ੍ਰਬੰਧ ਆ, ਇਹ ਮੈਂ ਗਾਰੰਟੀ ਪੂਰੀ ਚੱਕਦਾ ਆ। ਬਾਕੀ ਭਾਜੀ ਉਹਨਾਂ ਦਾ ਚੱਲਦੀ ਸਕਰੀਨ ਤੇ ਨੰਬਰ ਵੀ ਮੈਂਸ਼ਨ ਕਰ ਦਿਆਂਗੇ, ਜੇ ਕਿਸੇ ਨੇ ਡਿਲੀਵਰੀ ਕਰਾਉਣੀ ਹੋਵੇ, ਕੁਛ ਵੀ ਆ, ਪਾਰਟੀ ਬੁੱਕ ਕਰਾਉਣੀ ਹੋਵੇ, ਉਹ ਭਾਜੀ ਉਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਧੰਨਵਾਦ।